ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਮੈਂ ਹਾਂ ਬਖਸ਼ੀਸ਼ ਸਿੰਘ ਆਜ਼ਾਦ ਤੇ ਅੱਜ ਸ਼ਾਮ ਤੱਕ ਦੀਆਂ ਖਬਰਾਂ ਨੇ ਵੱਡੀਆਂ ਚਾਰ। ਪਹਿਲੀ ਵੱਡੀ ਖਬਰ ਹੈ ਕਿ ਡਿਬਰੂਗੜ੍ਹ ਜੇਲ੍ਹ 'ਚ ਬੰਦ ਖਡੂਰ ਸਾਹਿਬ ਦੇ ਜਿੱਤੇ ਹੋਏ MP ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਪੰਜਾਬ ਲਿਆਉਣ ਦੇ ਲਈ ਪੰਜਾਬ ਪੁਲਿਸ ਡਿਬਰੂਗੜ੍ਹ ਪਹੁੰਚ ਚੁੱਕੀ ਹੋਈ ਹੈ। ਪਰ ਉਧਰ ਨਾਲ ਦੀ ਨਾਲ ਵੱਡਾ ਸਵਾਲ ਇਹ ਖੜਾ ਹੋ ਗਿਆ ਕਿ ਕੀ ਹੁਣ ਅੰਮ੍ਰਿਤਪਾਲ ਦੇ ਉੱਪਰ ਜਿਹੜਾ ਐਨਐਸਏ ਲਾਇਆ ਹੋਇਆ ਹੈ, ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਹੋਇਆ, ਕੀ ਉਹ ਰੱਦ ਕੀਤਾ ਜਾਏਗਾ ਜਾਂ ਅਜੇ ਉਹਦੀ ਮਿਆਦ ਵਧਾਈ ਜਾਏਗੀ? ਕਿਉਂਕਿ ਨਵੀਂ ਖਬਰ ਆ ਰਹੀ ਹੈ ਜਿਹੜੀ ਮੈਂ ਤੁਹਾਨੂੰ ਦੱਸਣੀ ਹੈ। ਤੁਸੀਂ ਆਪਣਾ ਕੀਮਤੀ ਵਿਚਾਰ ਲਿਖਿਓ, ਕੀ ਐਨਐਸਏ ਖਤਮ ਕਰ ਦਿੱਤਾ ਜਾਣਾ ਚਾਹੀਦਾ ਹੈ ਜਾਂ ਤੁਹਾਨੂੰ ਲੱਗਦਾ ਕਿ ਮਿਆਦ ਵਧਾਉਣੀ ਚਾਹੀਦੀ ਹੈ? ਦੂਜੀ ਵੱਡੀ ਗੱਲ ਅੱਜ ਤੁਹਾਨੂੰ ਇਹ ਦੱਸਣੀ ਹੈ ਕਿ ਬਹੁਤ ਵੱਡੇ ਫਿਲਮੀ ਅਦਾਕਾਰ ਸੰਨੀ ਦਿਓਲ ਦੇ ਉੱਪਰ ਵੱਡਾ ਪਰਚਾ, ਵੱਡੀ ਐਫ ਆਈ ਆਰ ਹੋਈ ਹੈ ਤੇ ਹੋਈ ਪੰਜਾਬ 'ਚ ਹੈ। ਮਸਲਾ ਕੀ ਹੈ, ਪੂਰੀ ਕਹਾਣੀ ਤੁਹਾਨੂੰ ਦੱਸਾਂਗੇ। ਤੁਸੀਂ ਆਪਣਾ ਕਮੈਂਟ ਲਿਖਿਓ, ਕੀ ਸੰਨੀ ਦਿਓਲ ਦੇ ਉੱਪਰ ਪਰਚਾ ਦਰਜ ਹੋਣਾ ਚਾਹੀਦਾ ਸੀ? ਕੀ ਸੰਨੀ ਦਿਓਲ ਗ੍ਰਿਫਤਾਰ ਹੋਣਾ ਚਾਹੀਦਾ ਜਾਂ ਨਹੀਂ? ਹੁਣ ਤੀਜੀ ਵੱਡੀ ਖਬਰ ਹੈ ਕਿ ਪੰਜਾਬ 'ਚ ਅੱਜ ਫਿਰ ਇੱਕ ਵੱਡਾ ਐਨਕਾਊਂਟਰ ਹੋਇਆ ਤੇ ਦੋ ਦੇ ਲੱਤਾਂ 'ਚ ਤਿੰਨ ਤਿੰਨ ਗੋਲੀਆਂ ਪੁਲਿਸ ਨੇ ਮਾਰੀਆਂ, ਜੋ ਖਬਰ ਆ ਰਹੀ ਹੈ। ਇਹਦੇ ਤੇ ਗੱਲ ਕਰਾਂਗੇ ਪੂਰੀ। ਤੇ ਅਗਲੀ ਵੱਡੀ ਖਬਰ ਹੈ ਕਿ ਅੱਜ ਇੱਕ ਹੋਰ ਥਾਂ ਤੇ ਪੰਜਾਬ ਦੇ ਵਿੱਚ ਜਿਹੜੇ ਖੇਤੀਬਾੜੀ ਮੰਤਰੀ ਹੈ ਪੰਜਾਬ ਦੇ, ਉਹਨਾਂ ਨੂੰ ਘੇਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ ਤੇ ਪੁਲਿਸ ਦੇ ਨਾਲ ਲੋਕਾਂ ਦੀ ਤਣਾ ਤਣੀ ਆਈ ਹੈ। ਪੂਰੀ ਜਾਣਕਾਰੀ ਇਹਦੀ ਵੀ ਤੁਹਾਨੂੰ ਦਿੰਦੇ ਹਾਂ। ਹੁਣ ਆਪਾਂ ਗੱਲ ਕਰੀਏ ਪਹਿਲੀ ਖਬਰ ਤੇ। ਪਹਿਲੀ ਖਬਰ ਦੋਸਤੋ ਇਹ ਆ, ਡਿਬਰੂਗੜ੍ਹ ਜੇਲ੍ਹ 'ਚ ਅੰਮ੍ਰਿਤਪਾਲ ਹੋਰੀ ਬੰਦ ਨੇ, ਉਹਨਾਂ ਦੇ ਬਾਕੀ ਲਗਭਗ ਸਾਰੇ ਸਾਥੀਆਂ ਨੂੰ ਪੰਜਾਬ ਲਿਆਂਦਾ ਜਾ ਚੁੱਕਿਆ ਹੈ। ਪਪਲਪ੍ਰੀਤ ਦੀ ਅੱਜ ਜਿਹੜੀ ਰਿਮਾਂਡ ਸੀ ਉਹ ਖਤਮ ਹੋਈ ਹੈ ਤੇ ਉਹਨਾਂ ਨੂੰ ਅੱਜ ਨਿਆਂਇਕ ਹਿਰਾਸਤ ਦੇ ਵਿੱਚ ਜੇਲ੍ਹ ਭੇਜ ਦਿੱਤਾ ਗਿਆ। ਉਧਰ ਖਬਰ ਇਹ ਆ ਰਹੀ ਹੈ ਕਿ ਪੰਜਾਬ ਪੁਲਿਸ ਡਿਬਰੂਗੜ੍ਹ ਜੇਲ੍ਹ ਚੋਂ ਅੰਮ੍ਰਿਤਪਾਲ ਨੂੰ ਵੀ ਪੰਜਾਬ ਲੈਣ ਗਈ ਹੈ, ਪਰ ਨਾਲ ਹੀ ਇਹ ਵੀ ਖਬਰ ਆ ਰਹੀ ਸੀ ਕਿ ਹੁਣ ਉਹਨਾਂ ਤੇ ਐਨਐਸਏ ਨਹੀਂ ਵਧਾਇਆ ਜਾਵੇਗਾ। ਪਰ ਉਸ ਤੋਂ ਬਾਅਦ ਸ਼ਾਮ ਤੱਕ ਵੱਡੀ ਅਪਡੇਟ ਇਹ ਆ ਗਈ ਕਿ ਐਨਐਸਏ ਵਧਾਇਆ ਜਾ ਸਕਦਾ ਹੈ, ਹੋਰ ਇੱਕ ਸਾਲ ਦੇ ਲਈ ਨੈਸ਼ਨਲ ਸਿਕਿਉਰਿਟੀ ਐਕਟ ਅੰਮ੍ਰਿਤਪਾਲ ਦੇ ਉੱਪਰ ਲਾਇਆ ਜਾ ਸਕਦਾ ਹੈ ਤੇ ਹੋਰ ਇੱਕ ਸਾਲ ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਇਸੇ ਤਰ੍ਹਾਂ ਰੱਖਿਆ ਜਾ ਸਕਦਾ ਹੈ। ਹੁਣ ਅੰਮ੍ਰਿਤਪਾਲ MP ਜਿੱਤਿਆ ਹੋਇਆ ਤੇ ਉਹਨੇ ਕਈ ਵਾਰ ਮੰਗ ਕੀਤੀ ਹੈ ਕਿ ਮੈਨੂੰ ਪਾਰਲੀਮੈਂਟ 'ਚ ਤਾਂ ਜਾਣ ਦਿਓ, ਲੋਕਾਂ ਨੇ ਮੈਨੂੰ ਜਿਤਾਇਆ। ਵੈਸੇ ਵੀ ਨਿਯਮ ਦੇ ਮੁਤਾਬਕ ਜੇ ਸੱਠ ਦਿਨ ਤੱਕ ਕੋਈ ਜਿੱਤਿਆ ਹੋਇਆ MP ਪਾਰਲੀਮੈਂਟ ਨਾ ਜਾਵੇ ਤਾਂ ਉਹਦੀ ਪਾਰਲੀਮੈਂਟ ਦੀ ਮੈਂਬਰੀ ਰੱਦ ਹੋ ਜਾਂਦੀ ਹੈ।
ਪਰ ਇਹਨਾਂ ਨੇ ਤਰੀਕਾ ਕੀ ਕੱਢਿਆ? ਉਹਨੂੰ ਪਾਰਲੀਮੈਂਟ ਜਾਣ ਦੀ ਛੁੱਟ ਨਹੀਂ ਦਿੱਤੀ, ਬਲਕਿ ਇਹ ਤਰੀਕਾ ਕੱਢ ਲਿਆ ਵੀ ਉਹਦੀਆਂ ਪੰਜਾਹ ਸੱਠ ਦਿਨ ਦੀਆਂ ਛੁੱਟੀਆਂ ਮਨਜ਼ੂਰ ਕਰਤੀਆਂ ਵੀ ਲਓ ਜੀ ਛੁੱਟੀਆਂ, ਉਹਦੀ ਮੈਂਬਰੀ ਰੱਦ ਨਹੀਂ ਕਰਦੇ, ਤਾਂ ਕਿ ਸੱਪ ਵੀ ਮਾਰ ਲਿਆ ਤੇ ਸੋਟਾ ਵੀ ਬਚਾ ਲਿਆ, ਰੌਲਾ ਵੀ ਨਹੀਂ ਪੈਣ ਦਿੱਤਾ ਤੇ ਪਾਰਲੀਮੈਂਟ ਵੀ ਨਹੀਂ ਜਾਣ ਦਿੱਤਾ। ਤਰੀਕੇ ਦੇਖੋ। ਉਧਰ MP ਅੰਮ੍ਰਿਤਪਾਲ ਸਿੰਘ ਹੋਰਾਂ ਤੇ ਵੀ ਕਈ ਸਵਾਲ ਉਹਨਾਂ ਦੇ ਵਿਰੋਧੀਆਂ ਨੇ ਖੜੇ ਕੀਤੇ ਨੇ ਜਿਹੜੇ ਸੋਚਣ ਲਾ ਦਿੰਦੇ ਨੇ। ਪਹਿਲਾ ਸਵਾਲ ਇਹ ਕਿ ਅੰਮ੍ਰਿਤਪਾਲ ਤਾਂ ਕਹਿੰਦੇ ਸੀ ਕਿ ਜਿੰਨਾ ਟਾਈਮ ਅਸੀਂ ਆਪਣਾ ਆਜ਼ਾਦ ਵੱਖਰਾ ਮੁਲਕ ਬਣਾ ਨਹੀਂ ਲੈਂਦੇ, ਓਨਾ ਟਾਈਮ ਇੱਥੇ ਹੀ ਜਿੱਥੇ ਅਸੀਂ ਗੁਲਾਮ ਆ, ਇੱਥੇ ਨਾ ਅਸੀਂ ਸੰਵਿਧਾਨ ਨੂੰ ਮੰਨਾਂਗੇ, ਨਾ ਅਸੀਂ ਚੋਣਾਂ ਲੜਾਂਗੇ, ਨਾ ਅਸੀਂ ਇੱਥੇ ਕੋਈ ਹੋਰ ਸਿਆਸਤ ਕਰਾਂਗੇ, ਨਾ ਰਾਜਨੇਤਾ ਬਣਾਂਗੇ। ਤੇ ਵਿਰੋਧੀ ਇਹ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਜਿਹੜੇ ਦੇਸ਼ 'ਚ ਕਹਿੰਦਾ ਸੀ ਅਸੀਂ ਗੁਲਾਮ ਆ, ਉਸੇ ਦੇਸ਼ ਦੇ ਵਿੱਚ ਹੀ MP ਬਣ ਗਏ, ਸੰਵਿਧਾਨ ਦੀ ਸਹੁੰ ਚੁੱਕ ਲਈ, ਹੁਣ ਰਾਜਨੇਤਾ ਬਣ ਗਏ, ਉੱਥੇ ਹੀ ਪਾਰਟੀ ਬਣਾ ਲਈ ਤੇ ਮੁੱਖ ਮੰਤਰੀ ਮੰਤਰੀ ਬਣਨਗੇ ਤੇ ਦੂਜਿਆਂ ਵਾਂਗ ਹੀ ਕੰਮ ਰਾਜਨੇਤਾਵਾਂ ਵਾਂਗ ਚੱਲੇਗਾ। ਇਹ ਸਵਾਲ ਉਠਾ ਰਹੇ ਨੇ ਕੁਝ ਲੋਕ ਅੰਮ੍ਰਿਤਪਾਲ ਸਿੰਘ ਹੋਰਾਂ ਤੇ। ਹੁਣ ਤੁਸੀਂ ਦੱਸਿਓ ਤੁਹਾਨੂੰ ਕੀ ਲੱਗਦਾ, ਕਿ ਇਹ ਸਵਾਲ ਠੀਕ ਨੇ ਜਾਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਪੋਜੀਸ਼ਨ ਠੀਕ ਹੈ? ਹੁਣ ਅਗਲੀ ਜਿਹੜੀ ਗੱਲ, ਸੰਨੀ ਦਿਓਲ ਵੱਡੇ ਐਕਟਰ ਨੇ, ਉਹਦੇ ਉੱਪਰ ਇੱਕ ਪਰਚਾ ਦਰਜ ਹੋਇਆ। ਕੱਲੇ ਸੰਨੀ ਦਿਓਲ ਤੇ ਨਹੀਂ, ਰਣਦੀਪ ਹੁੱਡਾ ਜਿਹੜੇ ਐਕਟਰ ਨੇ ਉਹਦੇ ਤੇ ਵੀ ਹੋਇਆ ਔਰ ਨਾਲ ਹੀ ਜਿਹੜੇ ਗੋਪੀ ਚੰਦ ਨਿਰਦੇਸ਼ਕ ਹੈ ਉਹਦੇ ਤੇ ਵੀ ਹੋਇਆ। ਪਰਚਾ ਜਲੰਧਰ ਦੇ ਇੱਕ ਪਿੰਡ ਦੇ ਲੋਕਾਂ ਨੇ ਕਰਾਇਆ। ਪਰਚੇ ਦੇ ਵਿੱਚ ਸ਼ਿਕਾਇਤ ਇਹ ਕੀਤੀ ਗਈ ਹੈ ਕਿ ਇਹਨਾਂ ਨੇ ਇੱਕ ਫਿਲਮ ਬਣਾਈ ਹੈ ਜਾਟ, ਉਸ ਫਿਲਮ ਦੇ ਵਿੱਚ ਇੱਕ ਧਾਰਮਿਕ ਭਾਈਚਾਰਾ, ਈਸਾਈ ਭਾਈਚਾਰਾ, ਬਈ ਉਹਦੇ ਨਾਲ ਸੰਬੰਧਿਤ ਐਸੀਆਂ ਹਰਕਤਾਂ ਕਰ ਦਿੱਤੀਆਂ ਜਿਨ੍ਹਾਂ ਕਰਕੇ ਉਸ ਭਾਈਚਾਰੇ ਦੇ ਲੋਕਾਂ ਨੇ ਮਹਿਸੂਸ ਕੀਤਾ ਕਿ ਸਾਡੇ ਧਾਰਮ ਧਰਮ ਦੀ ਇਹਨਾਂ ਨੇ ਹੇਠੀ ਕੀਤੀ ਹੈ ਤੇ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਤੇ ਇਸ ਕਰਕੇ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਜਿਹੜਾ ਪਰਚਾ ਹੈ ਉਹ ਸੰਨੀ ਦਿਓਲ ਹੋਰਾਂ ਤੇ ਕੀਤਾ ਗਿਆ, ਨਾਲ ਫਿਲਮ ਦੇ ਨਿਰਦੇਸ਼ਕ ਯਾਨੀ ਕਿ ਡਾਇਰੈਕਟਰ ਗੋਪੀ ਚੰਦ ਤੇ ਵੀ ਪਰਚਾ ਕੀਤਾ ਗਿਆ। ਹੁਣ ਇਹ ਗੱਲ ਵੱਡੀ ਹੈ, ਇਹਦੇ ਤੇ ਵੀ ਤੁਹਾਡਾ ਵਿਚਾਰ ਚਾਹਾਂਗੇ। ਤੁਸੀਂ ਦੱਸੋ ਕਿ ਸੰਨੀ ਦਿਓਲ ਹੋਰਾਂ ਤੇ ਪਰਚਾ ਹੋਣਾ ਚਾਹੀਦਾ ਸੀ? ਕੀ ਤੁਸੀਂ ਉਹ ਸਾਰੀ ਕਹਾਣੀ ਜਾਣ ਲਈ ਹੈ, ਮਸਲਾ ਕੀ ਹੈ? ਦੇਖੋ, ਇੱਕ ਗੱਲ ਮੈਂ ਸਾਫ਼ ਕਰ ਦਿਆਂ ਮਿੱਤਰ ਪਿਆਰਿਓ, ਆਪਣੇ ਦੇਸ਼ ਦੇ ਵਿੱਚ ਇੱਕ ਉਹ ਧਰਮ ਨੇ ਜਿਹੜੇ ਬਹੁ ਗਿਣਤੀ ਧਰਮ ਹੈ ਔਰ ਇੱਕ ਘੱਟ ਗਿਣਤੀ ਨੇ, ਥੋੜੇ ਥੋੜੇ ਲੋਕ ਜਿਹੜੇ ਧਰਮਾਂ ਨੂੰ ਮੰਨਦੇ ਨੇ। ਘੱਟ ਗਿਣਤੀ ਧਰਮਾਂ ਵਾਲਿਆਂ ਦਾ ਹਮੇਸ਼ਾ ਹੀ ਇਹ ਇੱਕ ਵੱਡਾ ਮੁੱਦਾ ਤੇ ਇਤਰਾਜ਼ ਰਿਹਾ ਕਿ ਬਹੁ ਗਿਣਤੀ ਵਾਲੇ ਉਹਨਾਂ ਦੇ ਨਾਲ ਧੱਕਾ ਕਰ ਜਾਂਦੇ, ਜਾਂ ਲੋਕਾਂ 'ਚ ਰੌਲਾ ਕੋਈ ਨਹੀਂ ਹੈ, ਸਿਆਸਤਾਂ ਇਦਾਂ ਕਰਦੀਆਂ ਨੇ, ਵੋਟ ਸਿਆਸਤਾਂ ਇਦਾਂ ਕਰਦੀਆਂ ਨੇ ਕਿ ਘੱਟ ਗਿਣਤੀ ਵਾਲਿਆਂ ਨਾਲ ਉਹਨਾਂ ਨੂੰ ਧਿਆਨ ਨਹੀਂ ਦਿੱਤਾ ਜਾਂਦਾ ਤੇ ਉਹਨਾਂ ਨਾਲ ਹੇਠਾਂ ਉੱਤੇ ਕਰ ਦਿੱਤਾ ਜਾਂਦਾ ਕੰਮ, ਇਹ ਦੋਸ਼ ਲੱਗਦੇ ਨੇ। ਤਾਂ ਇਹਦੇ ਤਹਿਤ ਹੀ ਜਿਹੜੇ ਘੱਟ ਗਿਣਤੀ ਧਰਮਾਂ ਵਾਲੇ ਭੈਣਾਂ ਭਰਾ ਨੇ, ਉਹ ਇਸ ਤਰ੍ਹਾਂ ਮਹਿਸੂਸ ਕਰਦੇ ਨੇ ਕਿ ਸਾਡੀ ਬੇਇੱਜ਼ਤੀ ਕੀਤੀ ਹੈ ਜਾਂ ਸਾਨੂੰ ਨੀਵਾਂ ਦਿਖਾਇਆ। ਇਸੇ ਤਰ੍ਹਾਂ ਦੀ ਹੀ ਗੱਲ ਹੁਣ ਸੰਨੀ ਦਿਓਲ ਦੇ ਨਾਲ ਜੁੜ ਕੇ ਆ ਰਹੀ ਹੈ। ਹੁਣ ਤੁਸੀਂ ਦੱਸੋ, ਕਿਸੇ ਵੀ ਧਰਮ ਨੂੰ ਨੀਵਾਂ ਦਿਖਾਉਣਾ ਜਾਂ ਕਿਸੇ ਵੀ ਧਰਮ ਤੇ ਕੋਈ ਨਜਾਇਜ਼ ਗਲਤ ਟਿੱਪਣੀ ਕਰਨਾ, ਕੀ ਇਹ ਠੀਕ ਹੈ? ਦੇਖੋ, ਧਰਮ ਕਿਸੇ ਨੂੰ ਮੰਨਣਾ ਜਾਂ ਨਾ ਮੰਨਣਾ ਇਹ ਵਿਅਕਤੀ ਦੀ ਨਿੱਜੀ ਮਰਜ਼ੀ ਹੈ। ਕੁਝ ਲੋਕ ਨਾਸਤਿਕ ਵੀ ਨੇ ਜਿਹੜੇ ਇਹ ਕਹਿੰਦੇ ਨੇ ਕਿ ਇਨਸਾਨੀਅਤ ਹੀ ਸਾਡੇ ਲਈ ਧਰਮ ਹੈ, ਹੋਰ ਕੋਈ ਧਰਮ ਸਾਡੇ ਲਈ ਨਹੀਂਗਾ। ਮਨੁੱਖਤਾ, ਇਨਸਾਨੀਅਤ, ਚੰਗੇ ਕੰਮ, ਚੰਗੀ ਸੋਚ, ਚੰਗੀ ਵਿਚਾਰਧਾਰਾ, ਇਹੀ ਸਾਡਾ ਧਰਮ ਹੈ। ਕੁਝ ਲੋਕ ਇਹ ਕਹਿੰਦੇ ਨੇ। ਪਰ ਉਧਰ ਜਿਹੜੇ ਦੂਸਰੇ ਨੇ ਉਹ ਕਈ ਵਾਰੀ ਹਾਵੀ ਹੋ ਜਾਂਦੇ ਨੇ। ਤਾਂ ਹੁਣ ਸੰਨੀ ਦਿਓਲ ਵਾਲਾ ਜਿਹੜਾ ਇਹ ਮਸਲਾ, ਇਹਦੇ ਤੇ ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖੋ। ਇੱਥੇ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ। ਵੇਖੋ, ਲੋਕਾਂ ਦੀਆਂ ਭਾਵਨਾਵਾਂ ਇੱਕੋ ਮੁੱਦੇ ਤੇ ਹੀ ਭਾਰਤ 'ਚ ਜ਼ਿਆਦਾ ਭੜਕਦੀਆਂ, ਉਹ ਆ ਧਰਮ ਦਾ ਮਾਮਲਾ। ਹੋਰ ਵੀ ਬਹੁਤ ਮੁੱਦੇ ਨੇ ਲੋਕਾਂ ਦੀ ਜ਼ਿੰਦਗੀ ਨਾਲ ਜੁੜੇ, ਰੋਟੀ ਨਾਲ ਜੁੜੇ, ਢਿੱਡ ਨਾਲ ਜੁੜੇ। ਮਲਟੀਨੈਸ਼ਨਲ ਕੰਪਨੀਆਂ ਇੱਥੇ ਆਪਣਾ ਜਾਲ ਵਿਛਾ ਗਈਆਂ, ਕਾਰਪੋਰੇਟ ਘਰਾਣੇ ਲਗਾਤਾਰ ਕਾਬਜ਼ ਹੋ ਰਹੇ ਹਰ ਚੀਜ਼ ਤੇ, ਛੋਟੇ ਕਾਰੋਬਾਰ ਖਤਮ ਹੋ ਰਹੇ ਆ, ਰੁਜ਼ਗਾਰ ਖਤਮ ਹੋ ਰਿਹਾ ਹੈ, ਖੇਤ ਖਤਮ ਹੋ ਰਹੇ ਨੇ, ਜ਼ਮੀਨਾਂ ਵੱਡੇ ਵੱਡੇ ਕਾਰਪੋਰੇਟਾਂ ਕੋਲ ਜਾ ਰਹੀਆਂ ਨੇ। ਸਭ ਕੁਝ ਤੇ ਸਾਡੀ ਭਾਵਨਾ ਨਹੀਂ ਭੜਕਦੀ, ਪਰ ਧਾਰਮਿਕ ਮੁੱਦਿਆਂ ਨੂੰ ਲੈ ਕੇ ਹੀ ਭਾਵਨਾ ਬਹੁਤ ਜ਼ਿਆਦਾ ਭੜਕਦੀ ਹੈ। ਇਹ ਇੱਕ ਸਵਾਲ ਹੈ ਕਿ ਇਹ ਕਿਉਂ ਹੈ ਇੰਜ? ਇੱਥੇ ਮੈਂ ਸਿਰਫ ਇੱਕ ਜਗਿਆਸਾ ਤਹਿਤ ਇਹ ਸਵਾਲ ਖੜਾ ਕਰਦਾ। ਸਾਰੇ ਧਰਮਾਂ ਦਾ ਮੈਂ ਸਤਿਕਾਰ ਕਰਦਾ, ਸਾਰੇ ਧਰਮ ਧਰਮਾਂ ਨਾਲ ਜੁੜੇ ਭੈਣਾਂ ਭਰਾਵਾਂ ਦਾ ਬਹੁਤ ਸਤਿਕਾਰ ਕਰਦਾ, ਪਰ ਮੈਨੂੰ ਲੱਗਦਾ ਕਿ ਦੂਜੀਆਂ ਗੱਲਾਂ ਦੇ ਉੱਪਰ ਵੀ ਲੋਕਾਂ ਨੂੰ ਦੁੱਖ ਹੋਣਾ ਚਾਹੀਦਾ। ਜਿੱਥੇ ਧਾਰਮਿਕ ਮਾਮਲਿਆਂ ਤੇ ਹੁੰਦਾ ਠੀਕ ਆ, ਪਰ ਜਿੱਥੇ ਦੂਜੀਆਂ ਚੀਜ਼ਾਂ ਗਲਤ ਹੋ ਰਹੀਆਂ ਨੇ ਉੱਥੇ ਲੋਕ ਬੋਲਦੇ ਹੀ ਨਹੀਂ, ਉੱਥੇ ਕੂੰਦੇ ਹੀ ਨਹੀਂ, ਉੱਥੇ ਚੁੱਪ ਕਰ ਜਾਂਦੇ ਨੇ। ਇਹ ਕਿਹੋ ਜੀ ਚੇਤਨਾ, ਇਹ ਕਿਹੋ ਜੀ ਸਮਝ ਆ? ਇਹ ਇੱਕ ਵੱਡਾ ਸਵਾਲ ਹੈ। ਹੁਣ ਅਗਲਾ ਮੁੱਦਾ, ਪੰਜਾਬ ਦੇ ਵਿੱਚ ਅੱਜ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਘੇਰਨ ਦੀ ਕੋਸ਼ਿਸ਼ ਲੋਕਾਂ ਨੇ ਕੀਤੀ। ਮਾਮਲਾ ਫਤਿਹਗੜ੍ਹ ਪੰਜਤੂਰ ਦਾ। ਪਿਛਲੇ ਦਸ ਦਿਨਾਂ ਤੋਂ ਚੁਫੇਰਿਓਂ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਤੇ ਮੰਤਰੀ ਨੇ, ਲੋਕ ਉਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕਰਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਤਿੰਨ ਦਿਨ ਪਹਿਲਾਂ ਪਿੰਡ ਛਾਜਲੀ 'ਚ ਲੋਕਾਂ ਨੇ ਘੇਰਨ ਦੀ ਕੋਸ਼ਿਸ਼ ਕੀਤੀ। ਉੱਥੇ ਪੁਲਿਸ ਦੇ ਨਾਲ ਲੋਕਾਂ ਦੀ ਬੜੀ ਧੱਕਾ ਮੁੱਕੀ ਹੋਈ। ਲੋਕ ਸ਼ਰੇਆਮ ਮੁੱਖ ਮੰਤਰੀ ਤੋਂ ਕੁਝ ਦੂਰੀ ਤੇ ਖੜ ਕੇ ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ ਦੇ ਨਾਅਰੇ ਲਾਉਂਦੇ ਰਹੇ। ਇਸੇ ਤਰ੍ਹਾਂ ਫਿਰ ਮੌੜ ਦੇ ਜਿਹੜੇ ਐਮਐਲਏ ਆ ਮੈਸਰਖਾਨਾ, ਉਹਦੇ ਨਾਲ ਹੋਇਆ। ਇਸੇ ਤਰ੍ਹਾਂ ਜਿਹੜੇ ਸ਼ੈਰੀ ਕਲਸੀ ਆਮ ਆਦਮੀ ਪਾਰਟੀ ਦਾ ਐਮਐਲਏ ਤੇ ਮੀਤ ਪ੍ਰਧਾਨ ਆ, ਉਹਦੇ ਨਾਲ ਹੋਇਆ।
ਇਸੇ ਤਰ੍ਹਾਂ ਕੁਲਤਾਰ ਸਿੰਘ ਸੰਧਵਾਂ ਜਿਹੜੇ ਸਪੀਕਰ ਨੇ ਵਿਧਾਨ ਸਭਾ ਦੇ, ਉਹਨਾਂ ਨੂੰ ਵੀ ਲੋਕਾਂ ਨੇ ਘੇਰਿਆ ਦੋ ਤਿੰਨਾਂ ਥਾਵਾਂ ਤੇ, ਉਹ ਤਲਖੀ ਚ ਆ ਕੇ ਨਿਕਲੇ ਨੇ। ਇੱਕ ਦੋ ਥਾਵਾਂ ਤੇ ਤਾਂ ਲੋਕਾਂ ਨੇ ਖਰੀਆਂ ਖਰੀਆਂ ਸੁਣਾਈਆਂ। ਉਥੇ ਇੱਕ ਉਹ ਬਰਜਿੰਦਰਾ ਕਾਲਜ ਦੇ ਵਿੱਚ ਫਰੀਦਕੋਟ ਗਏ ਸੀਗੇ, ਉੱਥੇ ਕੁੜੀਆਂ ਪੜ੍ਹਨ ਵਾਲੀਆਂ ਨੇ ਤੇ ਪੜ੍ਹਾਉਣ ਵਾਲੀਆਂ ਟੀਚਰਾਂ ਦੋਨਾਂ ਨੇ ਬੜੀ ਤਿੱਖੀ ਬਹਿਸ ਸਪੀਕਰ ਸਾਹਿਬ ਨਾਲ ਕੀਤੀ ਹੈ। ਉੱਥੋਂ ਵੀ ਉਹ ਗੋਲ-ਮੋਲ ਗੱਲਾਂ ਕਰਕੇ ਨਿਕਲੇ ਨੇ। ਉਸ ਤੋਂ ਬਾਅਦ ਖੇਤੀਬਾੜੀ ਮੰਤਰੀ ਜਿਹੜੇ ਇਹ ਇਹ ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਇਹ ਪਿਛਲੇ ਦਿਨੀ ਇੱਕ ਜਗ੍ਹਾ ਸਟੇਜ ਤੇ ਭਾਸ਼ਣ ਦਿੰਦੇ ਸੀ, ਥੱਲੋਂ ਇੱਕ ਕਿਸਾਨ ਉੱਠ ਕੇ ਸਵਾਲ ਕਰਨ ਲੱਗਾ, ਉਹਨੂੰ ਫੜ ਲਿਆ, ਗ੍ਰਿਫਤਾਰ ਕਰਕੇ ਜੇਲ੍ਹ ਕਹਿੰਦੇ ਲੈ ਗਏ। ਉਸ ਤੋਂ ਬਾਅਦ ਅੱਜ ਗੁਰਮੀਤ ਸਿੰਘ ਖੁੱਡੀਆਂ ਉਹਨਾਂ ਦੇ ਮਾਮਲੇ ਦੇ ਉੱਪਰ ਫਿਰ ਰੌਲਾ ਪਿਆ, ਜਦੋਂ ਅੱਜ ਉਹ ਇੱਧਰ ਆਏ, ਲਾਡੀ ਢੌਸ ਐਮਐਲਏ ਉਹਨਾਂ ਦੇ ਨਾਲ ਸੀਗੇ ਤੇ ਉੱਥੇ ਕਿਸਾਨ ਆ ਗਏ ਇਕੱਠੇ ਹੋ ਕੇ, ਵਿਚਾਲੇ ਪੁਲਿਸ ਆਈ ਜਾਂਦੀ ਆ, ਪੁਲਿਸ ਆ ਗਈ, ਪੁਲਿਸ ਨੇ ਰੋਕਣ ਦੀ ਪੂਰੀ ਵਾਹ ਲਾਈ ਹੈ, ਪਰ ਕਿਸਾਨ ਬੜੇ ਰੋਹ 'ਚ ਸੀ, ਪੁਲਿਸ ਦੇ ਨਾਲ ਵੀ ਉਲਝਣ ਪਈ ਹੈ। ਪੂਰਾ ਜ਼ੋਰ ਲਾਇਆ ਕਿਸਾਨਾਂ ਨੇ ਕਿ ਅਸੀਂ ਸਵਾਲ ਕਰਨੇ ਨੇ, ਸਾਨੂੰ ਸਵਾਲ ਕਰਨ ਦਿਓ, ਸਾਨੂੰ ਤੁਸੀਂ ਐਦਾਂ ਨਾ ਕਰੋ, ਧੱਕਾ ਨਾ ਕਰੋ ਸਾਡੇ ਨਾਲ। ਪਰ ਪੁਲਿਸ ਨੇ ਵਿੱਚ ਕੰਧ ਬਣ ਕੇ ਤੇ ਐਮਐਲਏ ਸਾਹਿਬ ਤੱਕ ਲੋਕਾਂ ਨੂੰ ਪਹੁੰਚਣ ਨਹੀਂ ਦਿੱਤਾ। ਪਰ ਸਵਾਲ ਇਹ ਆ ਕਿ ਐਦਾਂ ਆਮ ਆਦਮੀ ਪਾਰਟੀ ਦੇ ਐਮਐਲਏ ਕਿੰਨਾ ਟਾਈਮ ਲੋਕਾਂ ਤੋਂ ਬਚਣਗੇ? ਲੋਕ ਰੋਹ ਬਹੁਤ ਵੱਡੀ ਚੀਜ਼ ਹੁੰਦਾ। ਪਿਛਲੀਆਂ ਸਰਕਾਰਾਂ ਸੀ ਜਦੋਂ ਤੇ ਆਮ ਆਦਮੀ ਪਾਰਟੀ ਜਦੋਂ ਅਜੇ ਨਹੀਂ ਸੀ ਬਣੀ, ਆਮ ਆਦਮੀ ਪਾਰਟੀ ਬੜੀ ਖੁਸ਼ ਹੁੰਦੀ ਸੀ ਜਦੋਂ ਦੂਜੀਆਂ ਪਾਰਟੀਆਂ ਲੋਕ ਘੇਰਦੇ ਸੀ। ਮੁੱਖ ਮੰਤਰੀ ਅੱਜ ਵਾਲੇ ਜਿਹੜੇ ਭਗਵੰਤ ਮਾਨ ਸਾਹਿਬ, ਉਹ ਤਾਂ ਖੁਦ ਕਹਿੰਦੇ ਰਹੇ ਆ, ਉਹਨਾਂ ਨੂੰ ਐਸੀ ਵੀ ਦੂਜੀਆਂ ਪਾਰਟੀਆਂ ਵਾਲਿਆਂ ਨੂੰ ਹੀ ਪੈਣੇ ਆ, ਸਾਨੂੰ ਤਾਂ ਕਿਸੇ ਨੇ ਪੁੱਛਣਾ ਹੀ ਨਹੀਂ। ਉਹ ਕਹਿੰਦੇ ਰਹੇ ਆ ਵੀ ਜਿਹੜੇ ਐਦਾਂ ਦੇ ਆਗੂ ਨੇ, ਲੀਡਰ ਨੇ, ਐਮਐਲਏ ਮੰਤਰੀ ਨੇ, ਜਦੋਂ ਉਹ ਪਿੰਡਾਂ 'ਚ ਜਾਣਗੇ ਤੇ ਫਿਰ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿਧਰ ਸੇ ਚਲਾ ਹੋਤਾ ਹੈ। ਤੇ ਹੁਣ ਲੋਕ ਨੇ ਜਿਹੜੇ ਉਹ ਆਹੀ ਡਾਇਲੋਗ ਇਹਨਾਂ ਲਈ ਵਰਤੀ ਜਾਂਦੇ ਨੇ। ਲੋਕ ਕਹਿੰਦੇ ਆ ਵੀ ਹੁਣ ਤੁਸੀਂ ਵੀ ਲੋਹਗੜ੍ਹ ਬੰਨ੍ਹ ਕੇ ਆਇਓ। ਬਹੁਤ ਸਾਰੇ ਲੋਕਾਂ ਨੇ ਤਾਂ ਇਹ ਕਿਹਾ ਝੱਗੇ ਦੋ ਦੋ ਲੈ ਕੇ ਆਇਓ, ਕੱਛੇ ਤਿੰਨ ਤਿੰਨ ਲੈ ਕੇ ਆਇਓ, ਕਿਉਂਕਿ ਇੱਕ ਮਲੋਟ ਦੇ ਵਿੱਚ ਇੱਕ ਭਾਜਪਾ ਦੇ ਐਮਐਲਏ ਨੂੰ ਲੋਕਾਂ ਨੇ ਇਦਾਂ ਘੇਰਿਆ ਸੀਗਾ ਜਦੋਂ ਦਿੱਲੀ ਮੋਰਚੇ ਵੇਲੇ, ਕੱਪੜੇ ਉਹਦੇ ਸਾਰੇ ਲਹਿ ਗਏ ਸੀਗੇ ਤੇ ਇਕੱਲੇ ਕੱਛੇ 'ਚ ਹੀ ਭੱਜਾ ਸੀ ਤੇ ਕਹਿੰਦੇ ਕੱਛਾ ਵੀ ਸ਼ਾਇਦ ਫਟ ਗਿਆ ਸੀ, ਐਦਾਂ ਕਹਿੰਦੇ ਕਈ। ਇਸ ਕਰਕੇ ਕਿੰਨੇ ਸਾਰੇ ਕਿਸਾਨਾਂ ਨੇ ਇਹ ਗੱਲ ਬੋਲੀ ਹੈ ਵੀ ਕੱਪੜੇ ਦੋ ਦੋ ਤਿੰਨ ਤਿੰਨ ਲੈ ਕੇ ਆਇਓ, ਤੁਸੀਂ ਸਾਡੇ ਨਾਲ ਮਾੜਾ ਕੀਤਾ, ਧੱਕਾ ਕੀਤਾ, ਸਾਡੇ ਅੰਦਰ ਰੋਹ ਆ ਤੇ ਅਸੀਂ ਤੁਹਾਨੂੰ ਸਵਾਲ ਵੀ ਪੁੱਛਣੇ ਨੇ ਤੇ ਘੇਰਨਾ ਵੀ ਆ। ਤੇ ਹੁਣੇ ਤੋਂ ਕੰਮ ਸ਼ੁਰੂ ਹੋ ਚੁੱਕਾ ਹੈ, ਵੋਟਾਂ ਅਜੇ ਦੂਰ ਨੇ ਡੇਢ ਸਾਲ ਤੱਕ, ਉਦੋਂ ਤੱਕ ਆਮ ਆਦਮੀ ਪਾਰਟੀ ਇਹਨੂੰ ਮੱਠਾ ਪਾ ਸਕਦੀ ਹੈ ਜਾਂ ਹੋਰ ਵਧਾਏਗੀ, ਇਹ ਆਮ ਆਦਮੀ ਪਾਰਟੀ ਦੀ ਰਣਨੀਤੀ ਤੇ ਹੈਗਾ। ਵਿਰੋਧ ਸਖਤ ਹੋਣਾ ਸ਼ੁਰੂ ਹੋ ਗਿਆ ਆਮ ਆਦਮੀ ਪਾਰਟੀ ਦਾ। ਵੇਖੋ, ਕੇਜਰੀਵਾਲ ਹੋਰੀ ਦਿੱਲੀ ਚੋਂ ਹਾਰੇ ਨੇ ਬੁਰੀ ਤਰ੍ਹਾਂ, ਹੁਣ ਉਹ ਸਾਰੇ ਹਾਰੇ ਹੋਏ ਪੰਜਾਬ ਦੀ ਕਮਾਂਡ ਸਾਂਭਣ ਆ ਗਏ ਨੇ।
ਮਨੀਸ਼ ਸਿਸੋਦੀਆ ਕੀ, ਕੇਜਰੀਵਾਲ ਕੀ, ਉਹ ਜਿੰਨੇ ਵੀ ਸੀ ਦਿੱਲੀ ਚੋਂ ਹਾਰੇ, ਉਹ ਸਾਰੇ ਹੁਣ ਪੰਜਾਬ ਦੀ ਅਗਵਾਈ ਕਰਨ ਆ ਗਏ। ਅੱਛਾ, ਜਿਹੜੇ ਆਪ ਫੇਲ ਹੋ ਗਏ ਨੇ ਉੱਥੇ, ਉਹ ਇੱਥੇ ਪਾਸ ਕਿਵੇਂ ਹੋ ਜਾਣਗੇ? ਇੱਥੇ ਉਹ ਦੂਜਿਆਂ ਨੂੰ ਪਾਸ ਕਰਾਉਣ ਆਏ ਨੇ। ਫਰਜ਼ ਕਰੋ ਜਿਹੜਾ ਆਪ ਦਸਵੀਂ ਚੋਂ ਫੇਲ ਹੋ ਗਿਆ, ਉਹ ਦਸਵੀਂ ਵਾਲੇ ਦੂਜੇ ਬੰਦੇ ਨੂੰ ਪਾਸ ਕਿਵੇਂ ਕਰਾ ਦੂਗਾ? ਤੋ ਇਸੇ ਤਰ੍ਹਾਂ ਉਹ ਤਾਂ ਪੰਜਾਬ ਦੇ ਕਲਚਰ ਤੋਂ, ਪੰਜਾਬ ਦੇ ਸੱਭਿਆਚਾਰ ਤੋਂ, ਪੰਜਾਬ ਦੇ ਸੁਭਾਅ ਤੋਂ ਇੰਨੇ ਵਾਕਿਫ ਨਹੀਂ ਗੇ ਜਿੰਨੇ ਇੱਥੋਂ ਵਾਲੇ ਐਮਐਲਏ, MP, ਮੰਤਰੀ ਵਾਕਿਫ ਨੇ। ਖੁੱਡੀਆਂ ਸਾਹਿਬ ਨੇ, ਭਗਵੰਤ ਮਾਨ ਸਾਹਿਬ ਨੇ, ਆਪਣੇ ਕੁਲਦੀਪ ਧਾਲੀਵਾਲ ਸਾਹਿਬ ਨੇ, ਹਰਪਾਲ ਚੀਮਾ ਸਾਹਿਬ ਨੇ, ਜਿੰਨੇ ਵੀ ਇਹ ਨੇ, ਇਹ ਸਾਰੇ ਜਾਣਦੇ ਨੇ ਵੀ ਪੰਜਾਬ ਦੀ ਤਸੀਰ ਕੀ ਆ, ਪੰਜਾਬ ਦਾ ਸੱਭਿਆਚਾਰ ਕੀ ਆ, ਪੰਜਾਬ ਦਾ ਕਲਚਰ ਕੀ ਆ। ਮੈਨੂੰ ਲੱਗਦਾ ਉਹ ਜਿਹੜੇ ਉੱਥੋਂ ਵਾਲੇ ਆ, ਉਹਨਾਂ ਨੂੰ ਥੋੜ੍ਹੀ ਬਹੁਤ ਸੁਮੱਤ ਇਹਨਾਂ ਨੂੰ ਦੇਣੀ ਚਾਹੀਦੀ ਆ। ਉਹ ਆਪਦੇ ਹਿਸਾਬ ਨਾਲ ਚਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਹ ਕੰਮ ਆਮ ਆਦਮੀ ਪਾਰਟੀ ਨੇ ਜੇਕਰ ਟਾਈਮ ਤੇ ਠੀਕ ਨਾ ਕੀਤਾ, ਪੁਲਿਸ ਦੀ ਲਾਠੀ ਗੋਲੀ ਤੇ ਦਬਕੇ ਨਾਲ ਨਹੀਂ, ਜੇਕਰ ਆਮ ਆਦਮੀ ਪਾਰਟੀ ਨੇ ਇਹਨੂੰ ਉਵੇਂ ਠੱਲ੍ਹ ਨਾ ਪਾਈ ਜਿਵੇਂ ਪਾਉਣ ਦੀ ਲੋੜ ਆ, ਮਤਲਬ ਮਸਲੇ ਹੱਲ ਕਰਕੇ, ਜਵਾਬ ਦੇ ਕੇ, ਸ਼ਾਂਤੀ ਨਾਲ, ਪਿਆਰ ਨਾਲ, ਤਾਂ ਆਮ ਆਦਮੀ ਪਾਰਟੀ ਲਈ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਕੰਮ ਹੋ ਜਾਣਾ ਔਖਾ। ਇੱਕ ਰਣਨੀਤੀ ਆ। ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਵਕਤ ਰਹਿੰਦਿਆਂ ਵਕਤ ਵਿਚਾਰ ਲੈਣਾ ਚਾਹੀਦਾ। ਜੇ ਪੁਲਿਸ ਤੇ ਟੇਕ ਰੱਖ ਕੇ ਚੱਲਣਗੇ ਨਾ, ਬੜਾ ਵੱਡਾ ਘਾਟਾ ਖਾਣਗੇ। ਜਿੰਨੀ ਕੁ ਸਮਝ ਸੀ, ਉਸ ਹਿਸਾਬ ਨਾਲ ਗੱਲ ਪੇਸ਼ ਕਰ ਦਿੱਤੀ ਆ। ਬਾਕੀ ਤੁਸੀਂ ਸਾਰੇ ਸਿਆਣੇ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।